ਟਰੰਪ ਲਾਈਫ ਦੇ ਵਿੱਚ ਐਜ਼ ਅ ਬਿਜ਼ਨਸਮੈਨ 6 ਵਾਰੀ ਉਹਨੇ ਬੈਂਕਰਪਸੀ ਕੀਤੀ, ਰਾਈਟ?
ਜੀ।
ਇਹਦਾ ਮਤਲਬ ਉਹਦੇ ਡਿਸੀਜਨ ਆਪਣੇ ਬਿਜ਼ਨਸ ਲਈ ਵੀ ਇੰਨੇ ਵਧੀਆ ਨਹੀਂ ਸੀ ਕਿ 6 ਵਾਰੀ ਉਹਨੂੰ ਬੈਂਕਰਪਸੀ ਫਾਈਲ ਕਰਨੀ ਪਈ। ਹਾਲੀਵੁੱਡ ਦੀਆਂ ਪਿਕਚਰਾਂ ਸਾਰੇ ਦੁਨੀਆ ਤੇ ਛਾਈਆਂ ਹੋਈਆਂ, ਹਰ ਕੋਈ ਬੰਦਾ, USA ਦਾ ਡਾਲਰ ਸਭ ਤੋਂ ਵੱਡਾ, USA 'ਚ ਟੂਰਿਸਟ ਅਟਰੈਕਸ਼ਨਸ ਬੜੀਆਂ ਨੇ, Las Vegas, soft power USA ਦੀ ਬਹੁਤ ਵੱਡੀ ਹੈ।
ਅਮਰੀਕਾ ਨੇ ਇੰਡੀਆ ਵਰਗੀ ਕੰਟਰੀਜ਼ ਤੇ 10% ਟੈਰਿਫ ਹੋਰ ਘਟਾਤੇ। ਪਹਿਲਾਂ 26% ਸੀ, ਹੁਣ ਘਟ ਕੇ 10% ਰਹਿ ਗਏ ਤੇ ਉਹ ਵੀ 90 ਦਿਨ ਦਾ ਟਾਈਮ ਹੋਰ ਦਿੱਤਾ। ਇਹਦੇ ਨਾਲ ਵੱਖ-ਵੱਖ ਕੰਟਰੀ ਨੂੰ ਕੀ ਫਾਇਦੇ ਹੋ ਸਕਦੇ?
ਟਰੰਪ ਨੂੰ ਆਪਣੀ ਗੱਲ ਤੇ ਪਿੱਛੇ ਹਟਣਾ ਪਿਆ ਜਦੋਂ ਉਹਨੇ ਚਾਈਨਾ ਦੇ ਇਲੈਕਟ੍ਰੋਨਿਕ ਗੁੱਡ ਐਗਜ਼ੈਂਪਟ ਕਰਤੇ। ਟੈਰਿਫ ਲਾਉਣ ਨਾਲ ਕੋਈ ਅਮਰੀਕਾ ਦੇ ਵਿੱਚ ਇੰਡਸਟਰੀ ਨਹੀਂ ਆਉਣ ਲੱਗੀ, ਜਿੰਨੀ ਕੁ ਮੇਰੀ ਆਪਦੀ ਸੋਚ ਹੈ। 40% ਦੁਨੀਆ ਦੀ ਪੋਪੂਲੇਸ਼ਨ, ਦੋਵੇਂ ਸਭ ਤੋਂ ਵੱਡੀਆਂ ਪੋਪੂਲੇਸ਼ਨ ਬੇਸ ਨੇ। ਜੇ ਅਸੀਂ ਸਾਡੇ ਦੇ ਵਿੱਚ ਲੈਟਸ ਸੇ ਵਪਾਰ ਵੱਧਦਾ ਜਾਂ ਸਾਡੇ 'ਚ ਤਕਰਾਰ ਘਟ ਜਾਂਦੀ ਹੈ ਬਾਰਡਰਸ ਦੀ, ਤੇ ਮੇਰਾ ਖਿਆਲ 40% ਮਾਰਕੀਟ ਆਫ the world ਆ ਅਸੀਂ ਤਾਂ।
28 ਅਪ੍ਰੈਲ ਨੂੰ ਇਲੈਕਸ਼ਨਸ ਹੋਣ ਜਾ ਰਹੀਆਂ ਨੇ, ਫੈਡਰਲ ਇਲੈਕਸ਼ਨਸ। ਉਹਨਾਂ ਦੇ ਵਿੱਚ 65 ਦੇ ਤਕਰੀਬਨ ਲਗਭਗ ਪੰਜਾਬੀ ਨੇ। ਤੁਸੀਂ ਕਿਵੇਂ ਦੇਖਦੇ ਹੋ, ਪੰਜਾਬੀ ਪੰਜਾਬੀਆਂ ਲਈ ਸਹੀ ਸਾਬਤ ਹੋਣਗੇ?
ਟੌਪ 3 ਜਿਹੜੇ ਡੈਸਟੀਨੇਸ਼ਨ ਸੀਗੇ ਸਟੂਡੈਂਟ ਵੀਜ਼ਾ ਦੇ, ਉਹ ਸੀਗੇ USA, Canada ਤੇ UK।
ਜੀ।
ਤਿੰਨਾਂ ਵਿੱਚ ਐਵਰੇਜਲੀ ਕੈਨੇਡਾ 'ਚ ਪਿਛਲੀ ਵਾਰ, ਪਿਛਲੇ 2024 ਚ 32% ਬੱਚਾ ਘਟ ਗਿਆ, USA 'ਚ 34%, UK 'ਚ 26%। ਉਹ ਇਹ ਇਸ ਲਈ ਹੈ ਕਿਉਂਕਿ ਬੱਚਾ ਗਿਆ ਵੀ ਬਹੁਤ।
ਜੀ।
ਜਦੋਂ ਤਾਂ ਉੱਤੇ ਜਾ ਰਿਹਾ ਸੀ ਸਾਰਾ ਕੁਝ, ਉਦੋਂ ਆਪਣੇ ਬੱਚੇ welcome ਸੀ। ਅੱਜ ਜਦੋਂ ਉੱਥੇ ਇਕਨੋਮੀ ਦੇ ਵਿੱਚ ਇਨਫਲੇਸ਼ਨ ਹੋਈ, ਠੀਕ ਹੈ ਜੀ, ਰਿਸੈਸ਼ਨ ਆਇਆ, ਤਾਂ ਉਹ ਬੈਕਲੈਸ਼ ਸਾਡੇ ਬੱਚਿਆਂ ਤੇ ਆ ਰਹੀ ਹੈ।
ਕੈਨੇਡਾ ਦੇ ਵਿੱਚ 2.5 ਤੋਂ ਜਿਹੜੇ 3 ਲੱਖ ਵਰਕ ਪਰਮਿਟ ਹੋਲਡਰ ਨੇ, ਉਹਨਾਂ ਦਾ ਜਿਹੜਾ ਵਰਕ ਪਰਮਿਟ ਆ ਉਹ ਖਤਮ ਹੋ ਰਿਹਾ। ਕੀ ਚੋਣਾਂ ਦੇ ਵਿੱਚ ਇਹ ਮੁੱਦੇ ਨੂੰ ਉਭਾਰਿਆ ਜਾਊ?
ਕੈਨੇਡਾ ਨੀਡਸ ਪੀਪਲ। ਉਹ PNP ਚੋਂ ਲਵੇ, ਜਿਸ ਤੋਂ ਮਰਜ਼ੀ ਲਵੇ, ਉਹਨੂੰ ਬੰਦੇ ਚਾਹੀਦੇ।
ਜੀ। ਅਮਰੀਕਾ ਦਾ ਜਦੋਂ ਫ੍ਰੀ ਟ੍ਰੇਡ ਐਗਰੀਮੈਂਟ ਭਾਰਤ ਨਾਲ ਹੋ ਗਿਆ ਤਾਂ ਭਾਰਤੀਆਂ ਲਈ ਕੋਈ ਹੋਰ ਵਿਸ਼ੇਸ਼ ਮੌਕੇ ਅਮਰੀਕਾ ਜਾਣ ਦੇ ਖੁੱਲ੍ਹਣਗੇ?
ਅਮਰੀਕਾ ਦੀ ਜਿਹੜੀ ਕ੍ਰੈਡੀਬਿਲਟੀ ਹੈ, ਹੁਣ ਜਿਵੇਂ ਉਹਦਾ ਨੈਫਟਾ ਸੀਗਾ, ਹੈ ਨਾ ਜੀ, ਉਹਦਾ ਐਗਰੀਮੈਂਟ ਸੀਗਾ ਕੈਨੇਡਾ ਨਾਲ ਵੀ ਤੇ ਮੈਕਸੀਕੋ ਨਾਲ ਵੀ, ਉਹਨੇ ਉਹਨੂੰ ਰੱਦ ਕਰਕੇ ਤੇ ਟੈਰਿਫ ਲਾਤੇ ਦੋਵਾਂ ਤੇ।
ਬਿਲਕੁਲ। ਜੀ
ਸੋ ਅਮਰੀਕਾ ਦੀ ਇਸ ਵੇਲੇ ਜਿਹਨੂੰ ਆਪਾਂ ਕਹਿੰਦੇ ਆ ਨਾ ਜੀ ਕ੍ਰੈਡੀਬਿਲਟੀ, ਉਹ ਵੀ ਇੰਨੀ ਹੈ ਨਹੀਂ।
ਜੀ। ਇਲੀਗਲ ਮਾਈਗ੍ਰੈਂਟਸ ਨੂੰ ਲੈ ਕੇ ਗੱਲ ਹੋ ਸਕਦੀ ਹੈ ਜੇਡੀ ਵੈਂਸ ਨਾਲ ਪ੍ਰਾਈਮ ਮਿਨਿਸਟਰ ਮੋਦੀ ਦੀ, ਕਿਉਂਕਿ ਜਿਵੇਂ ਪਹਿਲਾਂ ਜਹਾਜ਼ ਭਰ ਭਰ ਕੇ ਭਾਰਤ ਨੂੰ ਭੇਜੇ ਸੀ, ਹਿਊਮਨ ਰਾਈਟ ਦੀ ਵਾਇਲੇਸ਼ਨ ਕੀਤੀ ਗਈ ਸੀ ਅਮਰੀਕਾ ਵੱਲੋਂ, ਹੱਥ ਕੜੀਆਂ ਲਾ ਕੇ ਉਹਨਾਂ ਦੀਆਂ ਪੱਗਾਂ ਉਤਾਰ ਕੇ, ਕੀ ਉਹ ਮੁੱਦਾ ਉਠਾਇਆ ਜਾਊਗਾ?
ਮੈਨੂੰ ਨਹੀਂ ਲੱਗਦਾ ਜੀ, ਕਿਉਂਕਿ ਉਹਨਾਂ ਨੇ ਸੁਣਨਾ ਨਹੀਂ।
ਸਤਿ ਸ਼੍ਰੀ ਅਕਾਲ, ਮੈਂ Gurpiar Singh, ਤੁਸੀਂ ਜੁੜ ਚੁੱਕੇ ਹੋ Dooja Punjab ਟੀਵੀ ਦੇ ਨਾਲ। ਅੱਜ ਅਸੀਂ ਪ੍ਰੋਗਰਾਮ ਪ੍ਰਵਾਸਨਾਮਾ ਲੈ ਕੇ ਹਾਜ਼ਰ ਹਾਂ। ਪ੍ਰੋਗਰਾਮ ਦੇ ਵਿੱਚ ਅੱਜ ਸਾਡੇ ਵਿੱਚ ਮੌਜੂਦ ਹੋਣਗੇ ਰੁਪਿੰਦਰ ਸਿੰਘ ਜੀ। ਰੁਪਿੰਦਰ ਸਿੰਘ ਜੀ ਵੀਜ਼ਾ ਕੰਸਲਟੈਂਟ ਤੇ ਐਕਸਪਰਟ ਨੇ। ਅੱਜ ਦੇ ਸਮੇਂ ਦੇ ਵਿੱਚ ਕੈਨੇਡਾ ਤੇ USA ਚਾਹੇ ਚਾਈਨਾ ਦੇ ਵਿੱਚ ਅਮਰੀਕਾ ਦਾ ਬਹੁਤ ਖੌਫ ਹੈ, ਕਿਉਂਕਿ ਅਮਰੀਕਾ ਨੇ ਜੋ ਟੈਰਿਫ ਲਗਾਏ ਨੇ ਪੂਰੀ ਦੁਨੀਆ ਦੇ ਵਿੱਚ ਹਾਹਾਕਾਰ ਹੈ। ਇਸ ਤਹਿਤ ਇਸ ਦੇ ਰਿਲੇਟਡ ਅਸੀਂ ਗੱਲਬਾਤ ਕਰਾਂਗੇ। ਗੱਲਬਾਤ ਦੇ ਦੌਰਾਨ ਅੱਜ ਸਾਡੇ ਵਿੱਚ ਰੁਪਿੰਦਰ ਸਿੰਘ ਜੀ ਮੌਜੂਦ ਨੇ। ਸਰ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਵੀ ਤੇ ਤੁਹਾਡੇ ਸਰੋਤਿਆਂ ਨੂੰ ਵੀ।
ਮੈਂ ਸਾਰਿਆਂ ਦਾ thank you ਕਰਦਾ ਜੀ ਵਨਸ ਅਗੇਨ।
ਸਰ, ਸਭ ਤੋਂ ਪਹਿਲਾ ਸਵਾਲ ਤਾਂ ਇਹੀ ਹੈ, ਜਿਹੜੇ ਅਮਰੀਕਾ ਨੇ ਪੂਰੀ ਦੁਨੀਆ ਤੇ ਟੈਰਿਫ ਲਗਾਏ ਸੀ, ਉਸ ਦੇ ਨਾਲ ਕਈ ਦੇਸ਼ਾਂ ਨਾਲ ਅਮਰੀਕਾ ਦੀ ਰਿਲੇਸ਼ਨ ਖਰਾਬ ਹੋਏ ਨੇ। ਜੇ ਆਪਾਂ ਗੱਲ ਕਰੀਏ ਕੈਨੇਡਾ ਦੇ ਨਾਲ ਦੇ ਮੁਲਕਾਂ ਦੀ, ਚਾਹੇ ਉਹ ਅਮਰੀਕਾ ਦੇ ਨਾਲ ਦੇ ਮੁਲਕਾਂ ਦੀ, ਚਾਹੇ ਉਹ ਕੈਨੇਡਾ ਹੈ, ਚਾਹੇ ਮੈਕਸੀਕੋ ਹੈ, ਏਸ਼ੀਅਨ ਕੰਟਰੀਜ਼ ਨੇ, ਪਰ ਉਹਦਾ ਜਿਹੜਾ ਸਭ ਤੋਂ ਜ਼ਿਆਦਾ ਇੰਪੈਕਟ ਪਿਆ ਕੈਨੇਡਾ ਵਰਗੀ ਕੰਟਰੀਆਂ ਤੇ ਪਿਆ, ਕਿਉਂਕਿ ਉਹ ਗੁਆਂਢੀ ਮੁਲਕ ਨੇ। ਤੁਸੀਂ ਉਹਨਾਂ ਦਾ ਇਹ ਕਿਵੇਂ ਦੇਖਦੇ ਹੋ, ਜਿਹੜੇ ਉਹ ਸੁਧਾਰ ਹੋਣ ਦੀ ਉਮੀਦ ਹੈ?
ਦੇਖੋ ਇੱਦਾਂ ਜੀ, ਜਿਹੜਾ ਟਰੰਪ ਹੈ ਪ੍ਰੈਜ਼ੀਡੈਂਟ, ਇਹ ਇੱਕ ਮੈਂ ਹੁਣ ਟਰੰਪ ਦੇ ਆਉਣ ਤੋਂ ਬਾਅਦ ਮੈਂ ਇੱਕ ਐਨਾਲਿਸਿਸ ਆਪਣੇ ਦਿਮਾਗ 'ਚ ਹੀ ਲਿਆਂਦਾ ਵੀ ਕੀ ਇੱਕ democracy good form of governance ਹੈ ਕਿ ਇੱਕ ਬੰਦੇ ਨੂੰ ਅਸੀਂ ਚੁਣਤਾ, ਰਾਈਟ, ਉਹ ਮਨਮਾਨੀ ਕਰਨ ਲੱਗ ਜਾਂਦਾ। ਹੁਣ ਟਰੰਪ ਨੇ, ਤੁਸੀਂ ਦੁਨੀਆ ਤੇ ਤਾਂ ਚਲੋ ਛੱਡੋ, ਜਿਹੜੀ ਉਹਨੇ ਸਟੇਟਮੈਂਟ ਲਈ ਔਰ ਟੈਰਿਫਸ ਲਾਏ, ਉਸ ਤੋਂ ਬਾਅਦ ਉਹਨੇ ਸਟੇਟਮੈਂਟ ਲਾਈ ਕਿ ਦੁਨੀਆ ਦੇ ਜਿਹੜੇ ਪ੍ਰਾਈਮ ਮਿਨਿਸਟਰਸ ਆ ਜਾਂ ਜਿਹੜੀ ਸਰਕਾਰਾਂ ਨੇ, ਮੈਂ ਵਰਡ ਯੂਜ਼ ਨਹੀਂ ਕਰਨਾ ਚਾਹੁੰਦਾ ਜੋ ਉਹਨੇ ਕਿਹਾ, they are licking up to my, ਠੀਕ ਹੈ ਜੀ, ਇੱਥੇ ਆਪਾਂ ਯੂਜ਼ ਨਹੀਂ ਕਰ ਸਕਦੇ। ਉਹ ਇੱਕ ਬੜਾ ਡੈਰੋਗੇਟਰੀ ਜਿਹਾ ਤਰੀਕਾ, ਚਾਹੇ ਅਮਰੀਕਨ ਕਲੋਕੀਅਲ ਲੈਂਗੁਏਜ ਦੇ ਵਿੱਚ ਹੋਊਗਾ, ਬਟ ਉਹ ਇੱਕ ਪਾਵਰ ਪੋਜੀਸ਼ਨ ਪਲੇ ਕਰ ਰਿਹਾ। ਉਹ ਇਹ ਦੱਸ ਰਿਹਾ ਕਿ ਮੇਰੇ ਕੋਲ 70 ਮੁਲਕਾਂ ਦੀ ਜਿਹੜੀਆਂ ਸਰਕਾਰਾਂ ਨੇ, they are begging for trade deal, ਤੇ ਚਾਈਨਾ ਨੇ ਮੇਰੇ ਤੇ ਰੈਸੀਪ੍ਰੋਕਲ ਟੈਰਿਫ ਲਾਏ ਨੇ ਤਾਂ ਮੈਂ ਉੱਤੇ 150% ਕਰਤੇ ਨੇ। ਠੀਕ ਹੈ ਜੀ। ਸੋ ਉਹ ਇੱਕ ਮਤਲਬ ਇੰਡੀਵਿਜੂਅਲ ਈਗੋ ਕਹਿ ਲਓ ਤੁਸੀਂ, ਇੱਕ ਵਰਡ ਹੁੰਦਾ ਨਾਰਸਿਸਿਜ਼ਮ, ਜਿਹਦੇ 'ਚ ਇਹ ਜਿਹੜਾ ਬੰਦਾ ਹੁੰਦਾ ਗੱਲ ਕਰਦਾ ਹੁਣ ਉਹਨੂੰ ਆਪਣੇ ਸ਼ਬਦ ਹੀ ਬਹੁਤ ਚੰਗੇ ਲੱਗਦੇ ਹੁੰਦੇ ਆ, ਤੇ ਟਰੰਪ ਇੱਕ ਉਸ ਚੀਜ਼ ਨੂੰ ਰਿਫਲੈਕਟ ਕਰਦੇ ਨੇ। ਜਦੋਂ ਦੇਖੋ ਤੁਸੀਂ, ਇੱਕ ਸਿੰਪਲ ਗੱਲ ਹੈ, ਟਰੰਪ ਲਾਈਫ ਦੇ ਵਿੱਚ ਐਜ਼ ਅ ਬਿਜ਼ਨਸਮੈਨ 6 ਵਾਰੀ ਉਹਨੇ ਬੈਂਕਰਪਸੀ ਕੀਤੀ ਹੈ, ਰਾਈਟ?
ਜੀ।
ਇਹਦਾ ਮਤਲਬ ਉਹਦੇ ਡਿਸੀਜਨ ਆਪਣੇ ਬਿਜ਼ਨਸ ਲਈ ਵੀ ਇੰਨੇ ਵਧੀਆ ਨਹੀਂ ਸੀ ਕਿ 6 ਵਾਰੀ ਉਹਨੂੰ ਬੈਂਕਰਪਸੀ ਫਾਈਲ ਕਰਨੀ ਪਈ। ਹੁਣ ਉਹ ਕੰਟਰੀ ਲਈ ਕਿਹੜੇ ਡਿਸੀਜਨ ਲੈ ਰਿਹਾ? ਕੀ is he going to lead to USA's bankruptcy? Yes. ਮੈਂ ਸੋਚਦਾ USA ਦੀ ਇੱਕ ਬੜੀ ਸੌਫਟ ਪਾਵਰ ਹੈ। ਹਾਲੀਵੁੱਡ ਦੀਆਂ ਪਿਕਚਰਾਂ ਸਾਰੇ ਦੁਨੀਆ ਤੇ ਛਾਈਆਂ ਹੋਈਆਂ, ਹਰ ਕੋਈ ਬੰਦਾ USA ਦਾ ਡਾਲਰ ਸਭ ਤੋਂ ਵੱਡਾ, USA 'ਚ ਟੂਰਿਸਟ ਅਟਰੈਕਸ਼ਨਸ ਬੜੀਆਂ ਨੇ, Las Vegas, soft power USA ਦੀ ਬਹੁਤ ਵੱਡੀ ਹੈ। ਪਰ ਮੈਨੂੰ ਲੱਗਦਾ ਆ ਟਰੰਪ ਨੇ US ਦੀ ਸੌਫਟ ਪਾਵਰ ਤੇ ਬਹੁਤ ਵੱਡਾ ਹਮਲਾ ਕੀਤਾ ਆਪਣੀ ਈਗੋ ਨਾਲ ਤੇ ਆਪਣੀ ਉਹਨਾਂ ਦਾ ਜਿਹੜਾ ਉਹ ਹੈਗਾ ਸੀ ਪੀਟਰ ਨਵਾਰੋ, ਜਿਹੜਾ ਟੈਰਿਫਸ ਵਾਲਾ ਸੀਗਾ। ਹੁਣ ਜਦੋਂ ਉਹ ਟੈਰਿਫਸ ਸਾਰੀ ਸਟ੍ਰੈਟਜੀ ਉਹਦੀ ਹੈ ਨਵਾਰੋ ਦੀ। ਹੁਣ ਜਦੋਂ ਇਹਨਾਂ ਨੇ ਕਿਹਾ ਵੀ ਅਸੀਂ 3 ਮਹੀਨੇ ਹੱਲੇ ਟੈਰਿਫ ਨਹੀਂ ਲਾਵਾਂਗੇ, ਤਾਂ ਉਸ ਪ੍ਰੈਸ ਕਾਨਫਰੰਸ ਦੇ ਵਿੱਚ ਨਵਾਰੋ ਨਹੀਂ ਸੀਗਾ। ਹੁਣ ਕਿਉਂ ਟਰੰਪ ਨੇ 90 ਦਿਨ ਹੱਲੇ ਹੋਲਡ ਕਰ ਲਏ? ਕਿਉਂਕਿ ਪਹਿਲਾਂ ਸਟਾਕ ਮਾਰਕੀਟ ਡਿੱਗੀ। ਸਟਾਕ ਮਾਰਕੀਟ ਤੋਂ ਬਾਅਦ ਜਿਹੜੀ ਬੌਂਡ ਮਾਰਕੀਟ ਹੈ, ਉਹ ਵੀ ਡਿੱਗ ਪਈ। ਸਟਾਕ ਮਾਰਕੀਟ ਤਾਂ ਹਿੱਲੀ ਹਿੱਲੀ। ਬੌਂਡ ਕੀ ਹੁੰਦਾ? ਬੌਂਡ ਦਾ ਮਤਲਬ ਹੈ ਸਰਕਾਰਾਂ ਬੌਂਡ ਖਰੀਦਦੀਆਂ ਨੇ ਵੀ ਸਾਨੂੰ USA 'ਚ ਟਰਸਟ ਹੈ। ਜਦੋਂ ਬੌਂਡ ਮਾਰਕੀਟ ਇੰਪੈਕਟ ਹੋਈ ਤਾਂ ਟਰੰਪ ਨੂੰ ਲੱਗਿਆ ਵੀ ਟੈਰਿਫਸ, ਪਹਿਲਾਂ ਤਾਂ ਸਟਾਕ ਐਕਸਚੇਂਜ ਨੂੰ ਤਾਂ ਉਹ ਇਹਨੇ ਇੱਕ ਝਟਕਾ ਦਿੱਤਾ ਹੀ, ਪਰ ਜਦੋਂ ਬੌਂਡ ਮਾਰਕੀਟ ਡਿੱਗੀ, ਰਾਈਟ, ਤਾਂ ਟਰੰਪ ਨੂੰ ਆਇਆ ਵੀ ਮੈਨੂੰ ਹੋਲਡ ਕਰਨੇ ਚਾਹੀਦੇ ਆ, ਮਤਲਬ everything is going in a free fall. ਮਤਲਬ ਡਿੱਗ ਰਿਹਾ, ਸਟਾਕ ਮਾਰਕੀਟ ਵੀ ਡਿੱਗ ਰਹੀ ਹੈ, ਬੌਂਡ ਮਾਰਕੀਟ ਵੀ ਡਿੱਗ ਰਹੀ, ਤਾਂ ਉਹਨੇ ਇਹ ਟੈਰਿਫ ਹੋਲਡ ਕੀਤੇ ਨੇ।
ਜੀ Rupinder Singh ji, America ਨੇ ਜਦੋਂ ਚਾਈਨਾ ਤੇ ਟੈਰਿਫ ਲਗਾਏ, ਉਸ ਤੋਂ ਬਾਅਦ ਚਾਈਨਾ ਨੇ ਜਵਾਬੀ ਕਾਰਵਾਈ ਕੀਤੀ ਆ ਤੇ ਜਵਾਬੀ ਕਾਰਵਾਈ ਕਰਨ ਤੋਂ ਬਾਅਦ ਅਮਰੀਕਾ ਨੇ ਚਾਈਨਾ ਤੇ ਫਿਰ 245% ਟੈਰਿਫ ਨੇ ਜਿਹੜੇ ਉਹ ਵਧਾ ਦਿੱਤੇ। ਪਰ ਇਸ ਦਾ ਫਾਇਦਾ ਕਈ ਕੰਟਰੀਜ਼ ਨੂੰ ਵੀ ਦੇਖਣ ਨੂੰ ਮਿਲਿਆ, ਕਿਉਂਕਿ ਅਮਰੀਕਾ ਨੇ ਇੰਡੀਆ ਵਰਗੀ ਕੰਟਰੀਜ਼ ਤੇ 10% ਟੈਰਿਫ ਹੋਰ ਘਟਾਤੇ। ਪਹਿਲਾਂ 26% ਸੀ, ਹੁਣ ਘਟ ਕੇ 10% ਰਹਿ ਗਏ ਤੇ ਉਹ ਵੀ 90 ਦਿਨ ਦਾ ਟਾਈਮ ਹੋਰ ਦਿੱਤਾ। ਇਹਦੇ ਨਾਲ ਵੱਖ-ਵੱਖ ਕੰਟਰੀ ਨੂੰ ਕੀ ਫਾਇਦੇ ਹੋ ਸਕਦੇ ਨੇ? ਕੀ ਕੈਨੇਡਾ ਨੂੰ ਇਸ ਨਾਲ ਫਾਇਦਾ ਹੋ ਸਕਦਾ? ਇੰਡੀਆ ਨੂੰ ਕੋਈ ਖਾਸ ਫਾਇਦਾ ਹੋ ਸਕਦਾ ਇਕਨੋਮਿਕ ਸਿਚੁਏਸ਼ਨ ਨੂੰ ਲੈ ਕੇ?
ਦੇਖੋ, ਇਹ ਆਉਣ ਵਾਲੇ ਸਮੇਂ 'ਚ ਹੋਊਗਾ ਕਿਹੜੀ ਕੰਟਰੀ ਨੂੰ ਫਾਇਦਾ ਹੁੰਦਾ, ਕਿਹੜੀ ਨੁਕਸਾਨ ਹੁੰਦਾ। ਇਸ ਵੇਲੇ ਜਿਹੜੀ ਟੈਰਿਫ ਵਾਰ ਅਮਰੀਕਾ ਦੇ ਵਿੱਚ ਤੇ ਚਾਈਨਾ 'ਚ ਹੈ, ਉਹ ਇੱਕ ਪੋਸਚਰਿੰਗ ਆ ਦੋਵੇਂ। ਦੇਖੋ, ਅਸੀਂ ਮੰਨੀਏ ਨਾ ਮੰਨੀਏ, ਚਾਈਨਾ ਜਿਹੜਾ ਉਹ USA ਨੂੰ ਚੈਲੰਜਰ ਹੈ, ਬਹੁਤ ਵੱਡਾ ਚੈਲੰਜਰ ਹੈ। ਠੀਕ ਹੈ ਜੀ। ਹੁਣ ਉਹਨੇ ਬਾਕੀ ਕੰਟਰੀਆਂ, ਜਿਵੇਂ ਟਰੰਪ ਕਹਿ ਰਿਹਾ ਜੀ ਮੇਰੇ ਨਾਲ ਤਾਂ ਉਹ ਫੈਸਲਾ ਕਰਨ ਨੂੰ ਫਿਰਦੀਆਂ ਜਾਂ ਮੇਰੇ ਨਾਲ ਟ੍ਰੇਡ ਡੀਲ ਕਰਨ ਨੂੰ ਫਿਰਦੀ ਹੈ, ਚਾਈਨਾ ਨੇ ਕਿਹਾ we will fight to the end. ਜੇ ਉਹਨੇ ਟੈਰਿਫ ਲਾਏ, ਚਾਈਨਾ ਨੇ ਵਾਪਸ ਲਾਤੇ। ਪਰ ਹੁਣ ਤੁਸੀਂ ਦੇਖੋ ਟਰੰਪ, ਫਾਇਦਾ ਕਿਹੜੀ ਕੰਟਰੀ ਨੂੰ ਹੋਣਾ, ਕਿਹੜੀ ਨਹੀਂ ਹੋਣਾ। ਟਰੰਪ ਨੂੰ ਆਪਣੇ, ਜਿਹਨੂੰ ਕਹਿੰਦੇ ਨਾ you have to eat your own words, Trump ਨੂੰ ਆਪਣੀ ਗੱਲ ਤੇ ਪਿੱਛੇ ਹਟਣਾ ਪਿਆ ਜਦੋਂ ਉਹਨੇ ਚਾਈਨਾ ਦੇ ਇਲੈਕਟ੍ਰੋਨਿਕ ਗੁੱਡ ਐਗਜ਼ੈਂਪਟ ਕਰਤੇ, ਫੋਨਸ ਐਗਜ਼ੈਂਪਟ ਕਰਤੇ। ਆਪਾਂ ਪਿੱਛੇ ਸੁਣਿਆ ਸੀ ਜੀ ਐਪਲ ਨੇ ਡੇਢ, ਮਤਲਬ 15 ਮਿਲੀਅਨ, 15 ਲੱਖ, ਸੌਰੀ, 1.5 ਮਿਲੀਅਨ ਫੋਨ ਇੰਡੀਆ ਤੋਂ ਅਪਲਿਫਟ ਕੀਤਾ ਸੀ ਟੈਰਿਫ ਬਚਾਉਣ ਲਈ। ਪਰ ਹੁਣ ਚਾਈਨਾ ਨੂੰ ਇਲੈਕਟ੍ਰੋਨਿਕ ਆਈਟਮ ਤੇ ਐਗਜ਼ੈਂਪਸ਼ਨ ਮਿਲ ਗਈ। ਟਰੰਪ ਦੇ ਟੈਰਿਫ ਜਿਹੜੇ ਉਹ ਸਸਟੇਨੇਬਲ ਨਹੀਂ ਹੈ ਇਕਨੋਮਿਕ। ਮੈਂ ਦੇਖੋ ਇਕਨੋਮਿਕ ਸ਼ਾਸਤਰੀ ਤਾਂ ਨਹੀਂ ਹੈਗਾ, I'm not a economist, but ਇਹ ਟੈਰਿਫਸ ਦੇ ਅੱਜ ਤੱਕ ਹਿਸਟਰੀ ਜਿਹੜੀ ਆ, ਟੈਰਿਫਸ ਨੇ ਕਿਸੇ ਕੰਟਰੀ ਨੂੰ, ਟੈਰਿਫ ਹੁੰਦਾ ਕੀ ਹੈ? ਟੈਰਿਫ ਤਾਂ ਟੈਕਸ ਹੀ ਹੈ। ਟੈਰਿਫ ਦਾ ਮਤਲਬ ਕੀ ਹੈ? ਜਿਹੜੀ ਚੀਜ਼ ਇੰਪੋਰਟ ਕਰੂਗੀ, ਜੇ ਅਸੀਂ ਇੰਪੋਰਟ ਉਹ ਚੀਜ਼ ਹੁੰਦੀ ਹੈ ਜਿਹਦੀ ਡਿਮਾਂਡ ਹੁੰਦੀ ਹੈ। ਜੇ ਉਹਦੇ ਤੇ ਸਰਕਾਰ ਲੈਟਸ ਸੇ 245% ਛੱਡੋ, 50% ਹੀ ਲਾ ਦੇ, ਇਹਦਾ ਮਤਲਬ ਉਹ ਜਿਹੜੀ ਚੀਜ਼ ਇੰਪੋਰਟ ਹੋਣੀ ਸੀ ਉਹ ਤੇ 50% ਟੈਰਿਫ ਲੱਗ ਗਿਆ, ਉਹ ਮਹਿੰਗੀ ਹੋ ਗਈ। ਉਹ ਕਿਹਦੇ ਲਈ ਨੁਕਸਾਨਦੇਹੀ ਹੈ? ਕੰਜ਼ਿਊਮਰ ਲਈ। ਸੋ ਟੈਰਿਫ ਲਾਉਣ ਨਾਲ ਕੋਈ ਅਮਰੀਕਾ ਦੇ ਵਿੱਚ ਇੰਡਸਟਰੀ ਨਹੀਂ ਆਉਣ ਲੱਗੀ, ਜਿੰਨੀ ਕੁ ਮੇਰੀ ਆਪਦੀ ਸੋਚ ਆ, ਕਿਉਂਕਿ ਇੰਡਸਟਰੀਜ਼ ਜਿਹੜੀਆਂ ਆਉਂਦੀਆਂ ਉਹਨਾਂ ਕਈ ਕਾਰਨ ਹੁੰਦੇ ਨੇ। ਹੁਣ ਅਮਰੀਕਾ ਦੀ ਇਸ ਵੇਲੇ ਸੁਪਰੀਓਰਿਟੀ ਹੈ ਟੈਕਨੋਲੋਜੀ 'ਚ। ਫੇਸਬੁੱਕ, YouTube, Apple, Nvidia, ਸਾਰੀਆਂ ਅਮਰੀਕਨ ਕੰਪਨੀਆਂ ਹੈ।
ਅੱਛਾ ਰੁਪਿੰਦਰ ਸਿੰਘ ਜੀ, ਜਦੋਂ ਚਾਈਨਾ ਤੇ ਟੈਰਿਫ ਲਗਾਏ, ਉਸ ਤੋਂ ਬਾਅਦ ਚਾਈਨਾ ਨਾ ਦੂਜੀਆਂ ਕੰਟਰੀਆਂ ਲਈ ਬੜੀ ਸੌਫਟ ਹੋ ਗਿਆ, ਸੌਫਟ ਪਾਵਰ ਬਣ ਕੇ ਉੱਭਰਿਆ, ਕਿਉਂਕਿ ਇੰਡੀਆ ਵਰਗੀ ਕੰਟਰੀ ਨੂੰ ਉਹਨੇ ਆਫਰ ਦਿੱਤਾ ਇੱਕ ਤਾਂ 85,000 ਵੀਜ਼ਾ ਦਾ ਵੀ ਇੰਡੀਅਨਸ ਇੱਥੇ ਆ ਸਕਦੇ ਨੇ, ਦੂਜਾ ਉਹਨੇ ਸਸਤੇ ਰੇਟਾਂ ਤੇ ਹੋਰ ਕੰਟਰੀਆਂ ਨੂੰ ਐਕਸਪੋਰਟ ਕਰਨ ਦੀ ਆਫਰ ਦਿੱਤੀ ਹੈ। ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ?
ਹਾਂਜੀ, ਬਿਲਕੁਲ ਠੀਕ ਆ। ਉਹਨੇ ਮਲੇਸ਼ੀਆ ਦੇ ਵਿੱਚ ਉਹਨਾਂ ਦਾ ਜਿਹੜਾ ਪ੍ਰੈਜ਼ੀਡੈਂਟ ਹੈ ਉਹ ਗਿਆ ਹੋਇਆ ਮਲੇਸ਼ੀਆ ਦਾ, ਉਹਨੇ ਇੰਡਸਟਰੀ ਪ੍ਰੋਮਿਸ ਕੀਤੀ ਹੈ, ਕਿਉਂਕਿ ਚਾਈਨਾ ਜਿਹੜਾ ਹੈ ਇਸ ਵੇਲੇ ਉਹਦਾ ਏਰੀਆ ਆਫ ਇਨਫਲੂਐਂਸ ਵੱਧ ਰਿਹਾ। ਰਾਈਟ, ਚਾਈਨਾ ਦੇ ਕੋਲ ਹੁਣ ਜਿਵੇਂ ਆਪਾਂ ਗੱਲ ਕਰੀਏ ਰੇਅਰ ਮੈਟਲਸ ਦੀ, ਰੇਅਰ ਮੈਟਲਸ 70% ਚਾਈਨਾ ਓਨ ਕਰਦਾ, ਉਹਨਾਂ ਤੋਂ ਬਿਨਾਂ ਇਲੈਕਟ੍ਰੋਨਿਕ ਗੁੱਡ ਨਹੀਂ ਬਣ ਸਕਦੇ। ਚਾਈਨਾ ਨੇ ਆਪਣੇ ਆਪ ਨੂੰ ਬੜਾ ਲੀਵਰੇਜ ਕੀਤਾ ਓਵਰ ਦਾ ਟਾਈਮ। ਉਹਨਾਂ ਨੇ ਇਹ ਐਕਸਪੈਕਟ ਕੀਤਾ ਸੀ ਇਹ ਚੀਜ਼ਾਂ ਹੋਣੀਆਂ। ਸੋ ਨਾਓ ਜੇ ਉਹਨਾਂ ਨੇ ਇੰਡੀਆ ਨੂੰ ਵੀਜ਼ਾ ਦਿੱਤਾ ਤਾਂ ਚਾਈਨਾ ਮੇਰੇ ਹਿਸਾਬ ਨਾਲ, ਚਾਈਨਾ ਨੂੰ ਮੈਨੂੰ ਲੱਗਦਾ ਦੂਰ ਅੰਦੇਸ਼ੀ ਹੋਊਗਾ। ਚਾਈਨਾ ਨੂੰ ਚਾਹੀਦਾ ਸੋਚਣਾ ਕਿ ਨਹੀਂ ਨਹੀਂ ਨਹੀਂ, ਡੰਪ ਨਹੀਂ।
ਉਹ ਆਪਣਾ ਸਮਾਨ ਸਰ ਡੰਪ ਕਰਨਾ ਚਾਹੁੰਦਾ ਦੂਜੀਆਂ ਕੰਟਰੀਜ਼।
ਚਾਈਨਾ ਨੂੰ ਇਹ ਸੋਚਣਾ ਚਾਹੀਦਾ ਵੀ ਇੰਡੀਆ ਤੇ ਚਾਈਨਾ ਰਲ ਕੇ 40% ਦੁਨੀਆ ਦੀ ਪੋਪੂਲੇਸ਼ਨ ਹੈ, ਦੋਵੇਂ ਸਭ ਤੋਂ ਵੱਡੀਆਂ ਪੋਪੂਲੇਸ਼ਨ ਬੇਸ ਨੇ। ਜੇ ਅਸੀਂ ਸਾਡੇ ਦੇ ਵਿੱਚ ਲੈਟਸ ਸੇ ਵਪਾਰ ਵੱਧਦਾ ਜਾਂ ਸਾਡੇ 'ਚ ਤਕਰਾਰ ਘਟ ਜਾਂਦੀ ਹੈ ਬਾਰਡਰਸ ਦੀ, ਤੇ ਮੇਰਾ ਖਿਆਲ 40% ਮਾਰਕੀਟ ਆਫ the world ਆ ਅਸੀਂ ਤਾਂ, ਉਹ ਦੋਵਾਂ ਲਈ ਮਿਊਚੁਅਲੀ ਬੈਨੀਫੀਸ਼ੀਅਲ ਹੈ।
ਬਿਲਕੁਲ ਜੀ। ਅੱਛਾ ਰੁਪਿੰਦਰ ਸਿੰਘ ਜੀ, ਕੈਨੇਡਾ ਦੇ ਵਿੱਚ 28 ਅਪ੍ਰੈਲ ਨੂੰ ਇਲੈਕਸ਼ਨਸ ਹੋਣ ਜਾ ਰਹੀਆਂ ਨੇ, ਫੈਡਰਲ ਇਲੈਕਸ਼ਨਸ, ਉਹਨਾਂ ਦੇ ਵਿੱਚ 65 ਦੇ ਤਕਰੀਬਨ ਲਗਭਗ ਪੰਜਾਬੀ ਨੇ। ਤੁਸੀਂ ਕਿਵੇਂ ਦੇਖਦੇ ਹੋ, ਪੰਜਾਬੀ ਪੰਜਾਬੀਆਂ ਲਈ ਸਹੀ ਸਾਬਤ ਹੋਣਗੇ? ਕੀ ਉਹਨਾਂ ਦੀਆਂ ਪਾਲਿਸੀਜ਼ ਹੋਣਗੀਆਂ? ਕੀ ਉਹ ਪਾਰਲੀਮੈਂਟ ਦੇ ਵਿੱਚ ਰੱਖ ਸਕਣਗੇ ਇਮੀਗ੍ਰੇਸ਼ਨ ਰੂਲਸ ਨੂੰ ਲੈ ਕੇ?
ਦੇਖੋ, ਮੈਂ ਪਹਿਲਾਂ ਤਾਂ ਮੈਨੂੰ ਬੜੀ ਖੁਸ਼ੀ ਦੀ ਗੱਲ ਹੈ ਕਿ 65 ਆਪਣੇ ਪੰਜਾਬੀ ਇਸ ਵੇਲੇ ਫੈਡਰਲ ਇਲੈਕਸ਼ਨਸ ਦੇ ਵਿੱਚ ਪਾਰਟਿਸਿਪੇਟ ਕਰ ਰਹੇ ਨੇ ਤੇ ਪਿਛਲੀ ਵਾਰੀ ਵੀ ਗੁੱਡ ਨੰਬਰ ਆਫ ਮਿਨਿਸਟਰਸ ਵੀ ਸੀਗੇ ਆਪਣੇ।
ਜੀ। ਜੀ।
ਸੋ ਜਿਸ ਤਰ੍ਹਾਂ ਆਪਣੇ ਚੈਨਲ ਦਾ ਨਾਮ ਹੀ Dooja Punjab ਹੈ, ਕੈਨੇਡਾ ਸਾਡਾ Dooja Punjab ਹੈ।
ਜੀ।
ਸੋ ਕੈਨੇਡਾ ਦੇ ਵਿੱਚ ਜੇ ਸਾਡੀ ਪੋਪੂਲੇਸ਼ਨ ਬੇਸ ਹੈ, ਮੇਰੇ ਲਈ ਫਖਰ ਵਾਲੀ ਗੱਲ ਹੈ ਕਿ ਸਾਡੀ ਪੋਲੀਟੀਕਲ ਸਿਗਨੀਫੀਕੈਂਸ ਹੈ, ਤਾਂ ਹੀ ਇੰਨੀਆਂ ਔਰ ਸਾਰੀ ਅਕ੍ਰੋਸ ਦਾ ਪਾਰਟੀਆਂ ਹੈ।
ਜੀ।
ਸਾਡੇ ਜਿਹੜੇ 65 ਪੰਜਾਬੀ ਫਾਈਟ ਕਰ ਰਹੇ ਨੇ, ਉਹ ਸਾਰਿਆਂ ਵੱਲੋਂ ਕਰ ਰਹੇ ਨੇ, ਕੰਜ਼ਰਵੇਟਿਵ ਵੱਲੋਂ ਕਰ ਰਹੇ, ਗ੍ਰੀਨ ਵੱਲੋਂ ਕਰ ਰਹੇ, ਲਿਬਰਲ ਵੱਲੋਂ ਕਰ ਰਹੇ।
ਜੀ ਜੀ। ਬਿਲਕੁਲ।
ਸੋ ਇਹ ਸਾਡੀ ਕੌਮ ਲਈ ਫਖਰ ਵਾਲੀ ਗੱਲ ਹੈ ਕਿ ਪੰਜਾਬੀ ਸਾਡੇ ਉੱਥੇ ਆਪਣੀ ਪੋਲੀਟੀਕਲ ਹੋਂਦ ਰੱਖਦੇ ਨੇ। ਹਾਂਜੀ, ਜਦੋਂ ਸਾਡੇ ਪੋਲੀਟੀਸ਼ੀਅਨਸ ਹੋਣਗੇ, ਸਾਡੀ ਕਮਿਊਨਿਟੀ ਦੀ ਰਿਪਰੈਜ਼ੈਂਟੇਸ਼ਨ ਹੋਊਗੀ।
ਬਿਲਕੁਲ।
ਹਾਂਜੀ, ਉਸ ਤੋਂ ਬਾਅਦ ਇਮੀਗ੍ਰੇਸ਼ਨ ਦੇ ਉੱਤੇ ਉਹਦਾ ਕੀ ਇੰਪੈਕਟ ਪੈਂਦਾ, ਉਹ ਦੇਖੋ, ਪੰਜਾਬੀਜ਼ ਕਿੰਨਾ ਕੁ ਇਨਫਲੂਐਂਸ ਕਰ ਸਕਦੇ ਆ, ਕਿਹੜੀ ਪਾਰਟੀ 'ਚ ਨੇ, ਉਸ ਹਿਸਾਬ ਨਾਲ ਆ, ਕਿਉਂਕਿ ਜੇ ਕੰਜ਼ਰਵੇਟਿਵਸ ਆ, ਉਹਨਾਂ ਦੀ ਆਪਣੀ ਇੱਕ ਧਾਰਾ ਹੈ।
ਜੀ। ਬਿਲਕੁਲ ਜੀ।
ਸੋ ਕੰਜ਼ਰਵੇਟਿਵ ਜਿਹੜੇ ਪੋਲੀਟੀਸ਼ੀਅਨ ਪੰਜਾਬੀ ਵੀ ਹੋਣਗੇ, ਉਹਦੇ ਨਾਲ ਅਲਾਈਨ ਕਰਦੇ ਹੋਣਗੇ। ਜਿਹੜੇ ਲਿਬਰਲ ਹੈ, ਉਹ ਉਹਨਾਂ ਦੀ ਆਪਣੀ ਧਾਰਾ, ਠੀਕ ਹੈ ਜੀ।
ਬਿਲਕੁਲ
ਸੋ ਕਮਿੰਗ ਬੈਕ, ਇਮੀਗ੍ਰੇਸ਼ਨ ਇਸ ਵੇਲੇ ਦੇਖੋ, ਕੱਲੇ ਕੈਨੇਡਾ ਦੇ ਵਿੱਚ ਦੀ ਗੱਲ ਨਹੀਂ ਕਰਦਾ, ਆਸਟ੍ਰੇਲੀਆ ਤੋਂ ਵੀ ਮਾੜੀ ਖਬਰ।
ਜੀ।
ਜੇ ਆਪਾਂ ਦੇਖੀਏ, ਟੌਪ 3 ਜਿਹੜੇ ਡੈਸਟੀਨੇਸ਼ਨ ਸੀਗੇ ਸਟੂਡੈਂਟ ਵੀਜ਼ਾ ਦੇ, ਉਹ ਸੀਗੇ USA, Canada ਤੇ UK।
ਜੀ।
ਤਿੰਨਾਂ ਵਿੱਚ ਐਵਰੇਜਲੀ ਕੈਨੇਡਾ 'ਚ ਪਿਛਲੀ ਵਾਰ, ਪਿਛਲੇ 2024 ਚ 32% ਬੱਚਾ ਘਟ ਗਿਆ, USA 'ਚ 34%, ਠੀਕ ਹੈ ਜੀ, UK 'ਚ 26%।
ਜੀ। ਬਿਲਕੁਲ।
ਉਹ ਇਹ ਇਸ ਲਈ ਹੈ ਕਿਉਂਕਿ ਬੱਚਾ ਗਿਆ ਵੀ ਬਹੁਤ। ਜੇ 2015 ਤੋਂ ਲੈ ਕੇ ਦੇਖਾਂਗੇ ਤਾਂ ਕੈਨੇਡਾ ਦੇ ਵਿੱਚ ਬੱਚਾ 8 ਗੁਣਾ ਪਹੁੰਚ ਗਿਆ।
ਓਕੇ।
ਜਿੰਨਾ 2015 ਚ ਗਿਆ ਸੀ, ਉਹ 2024 ਚ, 2023 ਚ 8 ਗੁਣਾ ਪਹੁੰਚ ਗਿਆ, ਠੀਕ ਹੈ ਜੀ।
ਜੀ। ਜੀ।
ਹੁਣ ਇਦਾਂ ਹੀ UK ਦੇ ਵਿੱਚ 10 ਗੁਣਾ ਪਹੁੰਚ ਗਏ, USA ਚ ਡਬਲ ਹੋ ਗਏ।
ਜੀ।
ਸੋ ਕਮਿੰਗ ਬੈਕ, ਬੱਚਾ ਸਾਡਾ ਗਿਆ ਵੀ ਬਹੁਤ। ਉਹ ਜਦੋਂ ਬੱਚਾ ਉੱਥੇ ਗਿਆ, ਉਹਨੇ ਹਾਊਸਿੰਗ ਦੇ ਉੱਤੇ ਇੰਪੈਕਟ ਕੀਤਾ, ਸਰਵਿਸਿਜ਼ ਤੇ ਕੀਤਾ, ਹੈਲਥ ਤੇ ਕੀਤਾ।
ਜੀ।
ਸੋ ਇੱਕ ਬੈਕਲੈਸ਼ ਜਿਹੜੀ ਹੈ, ਉਹ ਇਹ ਕੰਟਰੀਆਂ ਕਿਉਂ ਲੈ ਗਈਆਂ ਇੰਨਾ ਬੱਚਾ? ਕਿਉਂਕਿ ਇਹਨਾਂ ਨੂੰ ਲੋੜ ਸੀ ਉਹ ਤੋਂ।
ਬਿਲਕੁਲ
Education is a big business for these countries.
ਜੀ।
ਲੱਖਾਂ ਰੁਪਏ ਇੱਕ ਬੱਚਾ ਦਿੰਦਾ ਫੀਸ, ਜਿਹੜੇ ਡੋਮੈਸਟਿਕ ਫੀਸ ਹੁੰਦੀ ਉਹ ਤੋਂ 4-4 ਗੁਣਾ ਫੀਸ ਹੈ, 3-3 ਗੁਣਾ ਫੀਸ ਹੈ।
ਬਿਲਕੁਲ।
ਸੋ ਐਜੂਕੇਸ਼ਨ ਇੱਕ ਬੜੀ ਵੱਡੀ ਇੰਡਸਟਰੀ ਸੀ, ਜਿਹੜੀਆਂ ਇਹ ਕੰਟਰੀਜ਼ ਨੇ ਬੈਨੀਫਿਟ ਕੀਤਾ ਆਪਣੇ ਆਪ ਨੂੰ।
ਬਿਲਕੁਲ।
ਸਾਡੇ ਇੱਥੋਂ ਲੱਖਾਂ ਰੁਪਈਏ ਬੱਚਾ ਖਰਚ ਕੇ ਗਿਆ, ਠੀਕ ਹੈ ਜੀ, ਔਰ ਲੱਖਾਂ ਬੱਚਾ ਚਲੇ ਗਿਆ।
ਜੀ।
ਹੁਣ ਇਹ ਹੈ ਵੀ because Har economy ਜਿਹੜੀ ਹੈ, ਉਹ ਹਾਈ ਐਂਡ ਲੋ ਦੇ ਵਿੱਚੋਂ ਜਾਂਦੀ ਹੈ।
ਜੀ। ਬਿਲਕੁਲ
ਕੋਈ ਵੀ ਚੀਜ਼ ਹਮੇਸ਼ਾ ਉੱਤੇ ਨਹੀਂ ਚੜ੍ਹਦੀ ਜਾਂਦੀ।
ਜੀ।
ਜਦੋਂ ਤਾਂ ਉੱਤੇ ਜਾ ਰਿਹਾ ਸੀ ਸਾਰਾ ਕੁਝ, ਉਦੋਂ ਆਪਣੇ ਬੱਚੇ welcome ਸੀ। ਅੱਜ ਜਦੋਂ ਉੱਥੇ ਇਕਨੋਮੀ ਦੇ ਵਿੱਚ ਇਨਫਲੇਸ਼ਨ ਹੋਈ, ਠੀਕ ਹੈ ਜੀ, ਰਿਸੈਸ਼ਨ ਆਇਆ, ਤਾਂ ਉਹ ਬੈਕਲੈਸ਼ ਸਾਡੇ ਬੱਚਿਆਂ ਤੇ ਆ ਰਹੀ ਹੈ।
ਬਿਲਕੁਲ ਜੀ।
ਸੋ ਕਮਿੰਗ ਬੈਕ, ਇਹਦੀਆਂ ਕੀ ਆਉਣ ਵਾਲੀ ਸਰਕਾਰ ਜਿਹੜੀ ਆਊਗੀ 28 ਤਰੀਕ ਨੂੰ, ਜਿਹੜੇ ਚੁਣੇ ਜਾਣਗੇ, ਉਹ ਦੇਖੋ ਉਹ ਮੈਟਰ ਕਰੇਗਾ ਕਿਹੜੀ ਪਾਰਟੀ ਆਂਦੀ। ਪਰ ਇੱਕ ਗੱਲ ਜ਼ਰੂਰ ਹੈ, ਕੈਨੇਡਾ ਨੂੰ ਸਸਟੇਨ ਕਰਨ ਲਈ ਉਹਨਾਂ ਨੂੰ ਮਾਈਗ੍ਰੈਂਟ ਚਾਹੀਦਾ ਹੀ ਚਾਹੀਦਾ।
ਬਿਲਕੁਲ। ਅੱਛਾ ਭਾਜੀ, ਇੱਕ ਨਾ ਖਬਰ ਬਹੁਤ ਪੁਰਾਣੀ ਆ ਤੇ ਹੁਣ ਵੀ ਰੀਸੈਂਟਲੀ ਉਹ ਇੱਕ ਚਰਚਾ ਦਾ ਵਿਸ਼ਾ ਬਣੀ ਹੋਈ ਆ ਵੀ ਕੈਨੇਡਾ ਦੇ ਵਿੱਚ 2.5 ਤੋਂ ਜਿਹੜੇ 3 ਲੱਖ ਵਰਕ ਪਰਮਿਟ ਹੋਲਡਰ ਨੇ, ਉਹਨਾਂ ਦਾ ਜਿਹੜਾ ਵਰਕ ਪਰਮਿਟ ਆ ਉਹ ਖਤਮ ਹੋ ਰਿਹਾ। ਕੀ ਚੋਣਾਂ ਦੇ ਵਿੱਚ ਇਹ ਮੁੱਦੇ ਨੂੰ ਉਭਾਰਿਆ ਜਾਊਗਾ? ਕੀ ਉਹਨਾਂ ਦੇ ਲਈ ਵਧੀਆ ਪਾਲਿਸੀਜ਼ ਲੈ ਕੇ ਆਊਗੀ ਗਵਰਨਮੈਂਟ?
ਨਹੀਂ, ਮੇਰੇ ਹਿਸਾਬ ਨਾਲ ਕੋਈ ਚੋਣਾਂ ਦਾ ਮੁੱਦਾ ਨਹੀਂ ਬਣੂਗਾ, ਕਿਉਂਕਿ ਜਿਨ੍ਹਾਂ ਦੇ ਵਰਕ ਪਰਮਿਟ ਐਕਸਪਾਇਰ ਹੋ ਰਹੇ ਆ, ਉਹ ਵੋਟ ਤਾਂ ਦਿੰਦੇ ਹੀ ਨਹੀਂ ਉਹ।
ਜੀ। ਫਿਰ ਉਹ ਵਾਪਸ ਭਾਰਤ ਆਉਣਗੇ ਜਾਂ ਵੱਖ-ਵੱਖ ਕੰਟਰੀਆਂ 'ਚ ਜਾਣਗੇ?
ਦੇਖੋ, ਇਹ ਕਹਿਣਾ ਮੁਸ਼ਕਲ ਹੈ, ਕਿਉਂਕਿ ਜਿਹੜੇ ਇੱਥੇ ਵਰਕ ਪਰਮਿਟ ਕਰ ਰਹੇ ਆ, ਉਹ ਕੰਟਰੀਬਿਊਟ ਕਰ ਰਹੇ ਆ ਸੁਸਾਇਟੀ ਨੂੰ।
ਜੀ।
ਵਰਕ ਪਰਮਿਟ ਤੇ ਬੰਦਾ ਜਿਹੜਾ ਬੈਠਾ, ਉਹ ਵਿਹਲਾ ਤਾਂ ਨਹੀਂ, ਉਹ ਕੋਈ ਨਾ ਕੋਈ ਖਿੱਤੇ 'ਚ ਹੈ, ਚਾਹੇ ਉਹ ਫਾਰਮਿੰਗ 'ਚ ਹੈ, ਚਾਹੇ ਉਹ ਪੈਕਿੰਗ 'ਚ ਹੈ, ਕਿਸੇ 'ਚ ਵੀ ਹੈ, ਚਾਹੇ ਉਹ ਕੰਸਟਰਕਸ਼ਨ 'ਚ ਹੈ, ਪੇਂਟਰ ਹੈ।
ਜੀ।
ਸੋ ਕਮਿੰਗ ਬੈਕ, ਜਿਹੜਾ ਵਰਕ ਪਰਮਿਟ ਤੇ ਹੈ, ਕੋਈ ਵੀ ਹੈ, ਉਹ ਕੰਟਰੀਬਿਊਟ ਕਰ ਰਿਹਾ ਇਕਨੋਮੀ ਨੂੰ।
ਜੀ।
ਹੁਣ ਇਹ ਅਗਲੀ ਨਹੀਂ ਜਿਹੜੀ ਨਵੀਂ ਸਰਕਾਰ ਹੈ, ਉਹਨਾਂ ਨੇ ਦੇਖਣਾ ਵੀ ਜੇ ਇਸ ਬੰਦੇ ਨੂੰ ਕੱਢਦੇ ਆ ਤਾਂ ਸਾਡੀ ਇਕਨੋਮੀ ਤੇ ਕੀ ਹੈ।
ਜੀ।
ਆਫਟਰ ਆਲ ਉਹ ਜਿਹੜੇ ਬੰਦੇ ਕੰਮ ਕਰ ਰਹੇ ਆ, ਉਹ ਕੰਮ ਕਿਸ ਤੋਂ ਕਰਾਉਣਾ? ਲੋਕਲ ਤਾਂ ਹੈਗੇ ਨਹੀਂ, ਇਹ ਤਾਂ ਹੈ ਨਹੀਂ ਵੀ ਜਿਹੜੇ ਵਰਕ ਪਰਮਿਟ ਤੇ ਕੰਮ ਕਰ ਰਹੇ ਆ ਉਹਨਾਂ ਨੇ ਲੋਕਲ ਦਾ ਕੰਮ ਕਰਿਆ। ਤੁਹਾਨੂੰ ਮੈਂ ਬਾਰ-ਬਾਰ ਕਹਿਣਾ, ਕੈਨੇਡਾ ਨੂੰ ਮਾਈਗ੍ਰੈਂਟ ਚਾਹੀਦੇ ਆ ਟੂ ਸਸਟੇਨ it's economy.
ਜੀ ਬਿਲਕੁਲ। ਅੱਛਾ ਰੁਪਿੰਦਰ ਭਾਜੀ, ਕੈਨੇਡਾ ਦੇ ਵਿੱਚ ਇਹ ਵੀ ਦੇਖਿਆ ਗਿਆ ਵੀ ਜਿਹੜੇ PR ਦੇ ਮੌਕੇ ਨੇ ਮੌਜੂਦਾ ਸਮੇਂ ਦੇ ਵਿੱਚ ਉਹ ਬਹੁਤ ਘੱਟ ਕਰਤੇ, ਪਰ ਕੈਨੇਡਾ ਨੇ ਰੀਸੈਂਟਲੀ 2-4 ਪ੍ਰੋਗਰਾਮ ਸਟਾਰਟ ਕੀਤੇ ਨੇ PNP ਦੇ ਥਰੂ, ਜਿਹੜੀ IRCC ਦੇ ਥਰੂ ਉਹਨਾਂ ਨੇ 800 ਤੋਂ ਵੱਧ ਜਿਹੜੇ PR ਦੀਆਂ ਹੋਰ ਇਨਵੀਟੇਸ਼ਨ ਲੋਕਾਂ ਨੂੰ ਮੁਹੱਈਆ ਕਰਵਾਈਆਂ ਨੇ। ਕਿ ਇਸ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਉਹ coming back again, Canada needs immigrants. ਹੁਣ ਦੇਖੋ, ਇਸ ਵੇਲੇ ਆਪਾਂ ਜਿਵੇਂ ਪਹਿਲਾਂ ਵੀ ਗੱਲ ਕੀਤੀ ਸੀ, ਠੀਕ ਹੈ ਜੀ, ਰੂਰਲ ਪ੍ਰੋਗਰਾਮ ਚੱਲਿਆ, ਫਰੈਂਕੋਫਾਈਨ ਦੇ ਆ ਰਹੇ ਆ, ਫਰੈਂਕੋਫੋਨ ਦੇ ਡਰਾਅ ਆ ਰਹੇ ਆ, ਰਾਈਟ? ਜਿਵੇਂ ਆਪਾਂ ਪਿਛਲੀ ਵਾਰੀ ਗੱਲ ਕੀਤੀ ਸੀ, ਕੰਸਟਰਕਸ਼ਨ ਵਰਕਰ ਉਹਨਾਂ ਨੇ ਕਿਹਾ ਸੀ ਪੱਕੇ ਕਰਨੇ ਆ, ਰਾਈਟ? ਕੰਸਟਰਕਸ਼ਨ ਦਾ ਇਮੀਗ੍ਰੇਸ਼ਨ ਪ੍ਰੋਗਰਾਮ ਆ ਗਿਆ। Canada needs people. ਉਹ PNP ਚੋਂ ਲਵੇ, ਜਿਸ ਤੋਂ ਮਰਜ਼ੀ ਲਵੇ, ਉਹਨੂੰ ਬੰਦੇ ਚਾਹੀਦੇ। ਠੀਕ ਹੈ, ਇਸ ਵੇਲੇ ਇਲੈਕਸ਼ਨ ਦਾ ਦੌਰ ਹੈ, ਇੱਕ ਬੈਕਲੈਸ਼ ਸੀਗੀ ਸਰਕਾਰ ਜਿਹੜੀ ਸੀਗੀ ਇਹ ਤਕਰੀਬਨ 9 ਸਾਲ ਤੋਂ ਚੱਲ ਰਹੀ ਸੀ, ਐਂਟੀ ਇਨਕੰਬੈਂਸੀ ਫੈਕਟਰ ਸੀਗਾ, ਰਾਈਟ? ਕੋਈ ਕਈ ਕਾਰਨ ਸੀਗੇ ਜਿਹਦੇ ਕਰਕੇ ਇਮੀਗ੍ਰੇਸ਼ਨ ਦੇ ਉੱਤੇ ਠੱਲ ਪੈ ਗਈ, ਜਿਹਦੇ ਕਰਕੇ ਕੈਨੇਡਾ ਨੂੰ ਆਫੀਸ਼ੀਅਲੀ ਕਹਿਣਾ ਪਿਆ ਕਿ ਅਸੀਂ ਨੰਬਰ ਆਫ ਸਟੂਡੈਂਟ ਜਿਹੜੇ ਆ 35% ਘੱਟ ਕਰਾਂਗੇ 2024 ਚ, 25 10% ਹੋਰ ਘੱਟ ਕਰਾਂਗੇ, ਔਰ ਕੀਤੇ ਵੀ। ਠੀਕ ਹੈ ਜੀ, ਉਹ ਹੋਏ ਵੀ। ਹੁਣ ਇਮੀਗ੍ਰੇਸ਼ਨ ਪਾਲਿਸੀਜ਼ ਜਿਹੜੀਆਂ ਨੇ ਉਹਨਾਂ ਦੀਆਂ, ਉਹ ਇਹ ਦੇਖਦੀਆਂ ਨੇ ਵੀ ਸਾਡੇ ਕੋਲ ਸਕਿੱਲ ਸ਼ਾਰਟੇਜ ਕਿੱਥੇ ਹੈ, ਕਿਹੜੀ PNP ਜਿਹੜੀ ਹੈ, ਸਾਡੇ ਕੋਲ ਕਿਹੜੇ ਪ੍ਰੋਵਿੰਸ ਦੇ ਵਿੱਚ ਸਾਨੂੰ ਬੰਦੇ ਕਿਹੜੇ ਪ੍ਰੋਫਾਈਲ ਦੇ ਚਾਹੀਦੇ ਆ, ਉਹ ਡਰਾਜ਼ ਉਸ ਬੇਸ ਤੇ ਆਉਂਦੇ ਆ। ਸੋ ਇਹ ਸਿਲਸਿਲਾ ਚੱਲਦਾ ਰਹੂਗਾ। ਇਹ PNPs ਤੇ immigration programs as per market, as per requirement ਖੁੱਲਦੇ ਰਹਿਣਗੇ।
ਅੱਛਾ ਰੁਪਿੰਦਰ ਭਾਜੀ, ਅਮਰੀਕਾ ਨੇ ਜਿਵੇਂ ਚਾਈਨਾ ਤੇ ਟੈਰਿਫ ਲਗਾਏ ਨੇ, ਉਸ ਤੋਂ ਬਾਅਦ ਕਈ ਦੇਸ਼ਾਂ ਨਾਲ ਅਮਰੀਕਾ ਨੇ ਇਹ ਗੱਲ ਸਟਾਰਟ ਕਰਤੀ ਵੀ ਅਸੀਂ ਫ੍ਰੀ ਟ੍ਰੇਡ ਐਗਰੀਮੈਂਟ ਕਰਾਂਗੇ। ਉਹਦੇ ਵਿੱਚ ਰੀਸੈਂਟਲੀ ਇੰਡੀਆ ਵੀ ਹੈਗਾ ਤੇ ਇੰਡੀਆ ਹੁਣ ਬ੍ਰਿਟੇਨ ਨਾਲ ਵੀ ਉਹ ਫ੍ਰੀ ਟ੍ਰੇਡ ਐਗਰੀਮੈਂਟ ਦੀ ਗੱਲ ਚੱਲ ਰਹੀ ਹੈ, ਜਿਵੇਂ ਕਿ ਹੁਣ ਨਿਊਜ਼ੀਲੈਂਡ ਨਾਲ ਵੀ ਹੋ ਕੇ ਹਟੀ ਹੈ। ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ? ਫ੍ਰੀ ਟ੍ਰੇਡ ਐਗਰੀਮੈਂਟ ਨਾਲ ਅਮਰੀਕਾ ਦਾ ਜਦੋਂ ਫ੍ਰੀ ਟ੍ਰੇਡ ਐਗਰੀਮੈਂਟ ਭਾਰਤ ਨਾਲ ਹੋ ਗਿਆ ਤਾਂ ਭਾਰਤੀਆਂ ਲਈ ਕੋਈ ਹੋਰ ਵਿਸ਼ੇਸ਼ ਮੌਕੇ ਅਮਰੀਕਾ ਜਾਣ ਦੇ ਖੁੱਲਣਗੇ?
ਦੇਖੋ ਜੀ, ਫ੍ਰੀ ਟ੍ਰੇਡ ਐਗਰੀਮੈਂਟਸ ਜਿਹੜੇ ਨੇ ਨਾ, ਉਹ ਪਹਿਲਾਂ ਤਾਂ they happen over a long time. ਠੀਕ ਹੈ ਜੀ, ਹੁਣ ਆਪਣੇ ਅੱਜ ਤੱਕ ਦੇ ਆਪਣਾ ਨਿਊਜ਼ੀਲੈਂਡ ਨਾਲ ਵੀ ਚੱਲ ਰਹੀ ਗੱਲਬਾਤ, ਆਸਟ੍ਰੇਲੀਆ ਨਾਲ ਵੀ ਚੱਲ ਰਹੀ, UK ਨਾਲ ਵੀ ਚੱਲ ਰਹੀ ਹੈ, ਪਰ ਇਹ ਲੰਮੇ ਸਮੇਂ ਨਾਲ ਹੁੰਦੇ। ਪਰ ਅਮਰੀਕਾ ਦੀ ਜਿਹੜੀ ਕ੍ਰੈਡੀਬਿਲਟੀ ਹੈ, ਹੁਣ ਜਿਵੇਂ ਉਹਦਾ ਨੈਫਟਾ ਸੀਗਾ, ਹੈ ਨਾ ਜੀ, ਉਹਦਾ ਐਗਰੀਮੈਂਟ ਸੀਗਾ ਕੈਨੇਡਾ ਨਾਲ ਵੀ ਤੇ ਮੈਕਸੀਕੋ ਨਾਲ ਵੀ, ਉਹਨੇ ਉਹਨੂੰ ਰੱਦ ਕਰਕੇ ਤੇ ਟੈਰਿਫ ਲਾਤੇ ਦੋਵਾਂ ਤੇ। ਸੋ ਅਮਰੀਕਾ ਦੀ ਇਸ ਵੇਲੇ ਜਿਹਨੂੰ ਆਪਾਂ ਕਹਿੰਦੇ ਆ ਨਾ ਜੀ ਕ੍ਰੈਡੀਬਿਲਟੀ, ਉਹ ਵੀ ਇੰਨੀ ਹੈ ਨਹੀਂ। ਯੈਸ, ਕੱਲ ਨੂੰ ਕੋਈ ਆਪਣੇ ਨਾਲ ਹੁਣ ਜੇਡੀ ਵੈਂਸ ਆ ਰਹੇ ਹੈ, ਵਾਈਸ ਪ੍ਰੈਜ਼ੀਡੈਂਟ ਨੈਕਸਟ ਵੀਕ ਆ ਰਹੇ ਹੈ, ਉਹ ਕੀ ਅਨਾਉਂਸ ਕਰਦੇ ਇੰਡੀਆ ਲਈ, ਉਹ ਚ ਕੀ ਬੈਨੀਫੀਸ਼ੀਅਲ ਹੁੰਦਾ, I really have no idea, ਕਿਉਂਕਿ ਟਰੰਪ ਬਾਰ-ਬਾਰ ਕਹਿ ਚੁੱਕੇ ਹੈ ਕਿ ਇੰਡੀਆ ਜਿਹੜਾ ਹੈਗਾ, ਚਾਹੇ ਉਹ ਮੋਦੀ ਜੀ ਦੇ ਬੜੇ ਕਲੋਜ਼ ਨੇ, ਪਰ ਫਿਰ ਵੀ ਬਾਰ-ਬਾਰ ਕਹਿ ਚੁੱਕੇ ਆ ਵੀ ਇੰਡੀਆ ਜਿਹੜਾ ਹੈਗਾ ਉਹਦੇ ਹਾਈਐਸਟ ਟੈਰਿਫਸ ਨੇ। ਸੋ ਹੁਣ ਉਹ ਐਕਚੁਅਲੀ ਜੇਡੀ ਵੈਂਸ ਜਦੋਂ ਆਉਂਦੇ ਆ, ਉਹਦੇ ਵਿੱਚ ਕੀ ਟਰਾਂਸਲੇਟ ਹੁੰਦਾ, ਕੀ ਹੁੰਦਾ, ਆਪਾਂ ਨਹੀਂ ਪਤਾ ਹੈਗਾ। ਆਪਾਂ ਹੋਪ ਕਰਦੇ ਆ ਕਿ ਚੰਗਾ ਹੀ ਹੋਊ ਇੰਡੀਆ ਨੂੰ।
ਅੱਛਾ ਰੁਪਿੰਦਰ ਭਾਜੀ, ਇਲੀਗਲ ਮਾਈਗ੍ਰੈਂਟਸ ਨੂੰ ਲੈ ਕੇ ਗੱਲ ਹੋ ਸਕਦੀ ਹੈ ਜੇਡੀ ਵੈਂਸ ਨਾਲ ਪ੍ਰਾਈਮ ਮਿਨਿਸਟਰ ਮੋਦੀ ਦੀ? ਕਿਉਂਕਿ ਜਿਵੇਂ ਪਹਿਲਾਂ ਜਹਾਜ਼ ਭਰ ਭਰ ਕੇ ਭਾਰਤ ਨੂੰ ਭੇਜੇ ਸੀ, ਹਿਊਮਨ ਰਾਈਟ ਦੀ ਵਾਇਲੇਸ਼ਨ ਕੀਤੀ ਗਈ ਸੀ ਅਮਰੀਕਾ ਵੱਲੋਂ, ਹੱਥ ਕੜੀਆਂ ਲਾ ਕੇ, ਉਹਨਾਂ ਦੀਆਂ ਪੱਗਾਂ ਉਤਾਰ ਕੇ, ਕੀ ਉਹ ਮੁੱਦਾ ਉਠਾਇਆ ਜਾਊਗਾ?
ਮੈਨੂੰ ਨਹੀਂ ਲੱਗਦਾ ਜੀ, ਕਿਉਂਕਿ ਉਹਨਾਂ ਨੇ ਸੁਣਨਾ ਨਹੀਂਗਾ। ਤੁਸੀਂ ਇੱਕ ਗੱਲ ਦੇਖੋ, ਇਲੀਗਲ ਮਾਈਗ੍ਰੈਂਟ ਛੱਡੋ, 600 ਤੋਂ ਵੱਧ ਸੈਵਿਸ ਆਈਡੀਜ਼, ਜਿਹੜੇ ਬੱਚੇ F1 ਤੇ ਲੀਗਲੀ ਪੜ੍ਹ ਰਹੇ ਸੀ, 600 ਇੰਟਰਨੈਸ਼ਨਲ ਸਟੂਡੈਂਟ ਦੀ ਸੈਵਿਸ ਆਈਡੀ ਬਲੌਕ ਕਰਤੀ। ਹੁਣ ਇੱਕ ਬੱਚਾ ਬੜਾ ਰੀਸੈਂਟਲੀ ਇੱਕ ਜੱਜ ਨੇ ਬੱਚੇ ਨੂੰ ਰਿਲੀਫ ਵੀ ਦਿੱਤਾ। ਕਿਉਂ? ਉਹ ਕੀ ਸੀਗਾ, ਉਹ ਰਾਤ ਨੂੰ ਕਿਤੇ ਆਂਦੇ ਸੀਗੇ ਤੇ ਉਹਨਾਂ ਦੀ ਕਿਤੇ ਲੜਾਈ ਹੋ ਗਈ। ਜਦੋਂ ਲੜਾਈ ਹੋ ਗਈ, ਪੁਲਿਸ ਆ ਗਈ, ਅਰੈਸਟ ਹੋ ਗਏ, ਪਰ ਪੁਲਿਸ ਨੇ ਉਸ ਤੋਂ ਬਾਅਦ ਚਾਰਜੇਸ ਨਹੀਂ ਕੀਤੇ। ਉਹ ਬੱਚੇ ਨੂੰ ਵੀ ਨਹੀਂ ਪਤਾ। ਬੱਚੇ ਦਾ ਮਈ ਦੇ ਵਿੱਚ ਆਪਣੀ ਡਿਗਰੀ ਖਤਮ ਹੋ ਰਹੀ ਸੀ, ਪਰ ਉਹਦੀ ਸੀਵੀਐਸ ਆਈਡੀ ਬਲੌਕ ਕਰਤੀ। ਉਹ ਹੁਣ ਕੋਰਟ ਗਿਆ। ਰਾਈਟ, ਸੋ ਇਲੀਗਲ ਮਾਈਗ੍ਰੈਂਟ ਛੱਡੋ, ਇੱਥੇ ਜਿਹੜੇ ਬੰਦੇ F1 ਤੇ ਪੜਨ ਗਏ, ਉਹਨਾਂ ਨੂੰ ਉਹ ਡਰ ਦਾ ਮਾਹੌਲ ਪੈਦਾ ਕਰਕੇ ਉਹਨਾਂ ਨੇ ਉਹਨਾਂ ਨੂੰ 600 ਬੱਚੇ ਦੀ, ਇੰਟਰਨੈਸ਼ਨਲ ਸਟੂਡੈਂਟ ਦੀ ਸੈਵਿਸ ਆਈਡੀ ਬਲੌਕ ਕੀਤੀ ਹੈ। ਰਾਈਟ, ਹੁਣ ਤੁਸੀਂ ਦੇਖੋ, ਸਭ ਤੋਂ ਵੱਡਾ ਮੁੱਦਾ ਇਸ ਵੇਲੇ ਚੱਲ ਰਿਹਾ ਹੈ ਹਾਰਵਰਡ। ਹਾਰਵਰਡ ਵਰਗੀ ਯੂਨੀਵਰਸਿਟੀ, ਜਿਹੜੀ ਦੁਨੀਆ ਦੀ ਸਭ ਤੋਂ ਵੱਡੀ ਯੂਨੀਵਰਸਿਟੀ, ਵਧੀਆ ਯੂਨੀਵਰਸਿਟੀ, ਆਈਵੀ ਲੀਗ ਦੇ ਵਿੱਚ ਵੀ ਸਭ ਤੋਂ ਉੱਤੇ ਹੈ, ਉਹਦਾ ਨਹੀਂ, ਉਹਦੇ ਐਸੈਟ ਫਰੀਜ਼ ਕਰਤੇ, ਉਹਦੀ ਫੈਡਰਲ ਫੰਡਿੰਗ ਬਲੌਕ ਕਰਤੀ, ਕਿਉਂਕਿ ਟਰੰਪ ਕਹਿੰਦੇ ਸੀ ਮੇਰੇ ਕਹਿਣ ਦਾ ਇਦਾਂ ਚੱਲੋ।
ਐਸੈਟ ਫ੍ਰੀਜ਼।
ਉਹਨਾਂ ਨੇ ਕਿਹਾ ਅਸੀਂ ਨਹੀਂ ਚੱਲਦੇ। ਉਹ ਕਹਿੰਦਾ ਨਹੀਂ ਚੱਲਦੇ, ਤੁਹਾਡੀ ਮੈਂ ਫੰਡਿੰਗ ਬਲੌਕ ਕਰ ਦੂੰਗਾ। ਹੁਣ ਇਹ ਜਿਹੜੀ ਟਰੰਪ ਦੀ ਵਾਰ ਹੈ, ਇਹ ਇਕੱਲੀ ਕੰਟਰੀਜ਼ ਦੇ ਨਹੀਂ ਹੈ। ਮੈਂ ਤੁਹਾਨੂੰ ਪਹਿਲਾਂ ਵੀ ਆਪਾਂ ਇਸ ਮੁੱਦੇ ਤੇ ਗੱਲ ਕਰ ਚੁੱਕੇ ਹਾਂ, ਜਦੋਂ ਵੀ USA ਨੇ ਕੁਝ ਕੀਤਾ, ਚਾਹੇ ਉਹ ਵੀਅਤਨਾਮ ਹੈ, ਚਾਹੇ ਇਰਾਕ ਹੈ, ਠੀਕ ਹੈ, ਚਾਹੇ ਅਫਗਾਨਿਸਤਾਨ ਹੈ, ਉਹ ਲੋਕਲ ਜਦੋਂ ਆਪੋਜੀਸ਼ਨ ਹੋ ਗਈ USA ਦੇ ਵਿੱਚ, ਤਦ ਉਹਨਾਂ ਨੇ ਵਿਡਰਾਅ ਕੀਤਾ। ਰਾਈਟ? ਹੁਣ ਹਾਰਵਰਡਸ ਦੇ ਵਿੱਚ ਵੀ ਕੀ ਹੈ, ਉਹ ਬੱਚਿਆਂ ਨੇ ਕਿਤੇ ਪੈਲਸਟਾਈਨ, ਜਦੋਂ ਇਹ ਇਜ਼ਰਾਈਲ ਵਾਲਾ ਮੁੱਦਾ ਸੀ, ਬੱਚਿਆਂ ਨੇ ਉੱਥੇ ਉਹ ਪ੍ਰੋਸੈਸ਼ਨ ਕੀਤੇ ਜਾਂ ਆਵਾਜ਼ ਉਠਾਈ, ਤੇ ਟਰੰਪ ਹੁਣੀ ਕਹਿੰਦੇ ਆ ਵੀ ਨਹੀਂ ਜੀ, ਇਹ ਐਂਟੀਸੈਮਿਟਿਜ਼ਮ ਹੈ।
Support ਕੀਤੀ।
ਰਾਈਟ? ਹੁਣ ਉਹਨਾਂ ਨੇ ਕਿਹਾ ਤੁਸੀਂ ਐਦਾਂ ਕਰੋ, ਐਦਾਂ ਕਰੋ। ਹਾਰਵਰਡ ਕਹਿੰਦੇ ਨਹੀਂ। ਪਰ ਹਾਰਵਰਡ ਵਰਗੀ ਯੂਨੀਵਰਸਿਟੀ, ਜਿਹਦਾ ਤੁਸੀਂ ਦੇਖੋ ਵੀ ਦੁਨੀਆ 'ਚ ਨਾਮ ਹੈ।
ਤੁਸੀਂ ਟਰੰਪ ਦੀ ਤਾਨਾਸ਼ਾਹੀ ਮੰਨਦੇ ਹੋ ਇਸ ਨੂੰ?
ਹੋਰ ਕੀ ਹੈ ਜੀ? ਔਰ ਤੁਸੀਂ ਦੇਖੋ, ਹਾਰਵਰਡ ਵਰਗੀ ਇੱਕ ਹੋਰ ਯੂਨੀਵਰਸਿਟੀ ਆ, ਯੇਲ, 876 ਫੈਕਲਟੀ ਮੈਂਬਰਾਂ ਨੇ ਯੇਲ ਦੇ, ਇਹ ਵੀ ਆਈਵੀ ਲੀਗ ਯੂਨੀਵਰਸਿਟੀ ਆ, 876 ਫੈਕਲਟੀ ਮੈਂਬਰਾਂ ਨੇ ਯੇਲ ਦਿਆਂ ਨੇ ਆਪਣੀ ਲੀਡਰਸ਼ਿਪ ਨੂੰ ਲਿਖਿਆ ਕਿ ਤੁਸੀਂ ਟਰੰਪ ਦੇ ਖਿਲਾਫ ਖੜੇ ਹੋਵੋ, ਅਸੀਂ ਤੁਹਾਡੇ ਨਾਲ ਆ। ਸੋ ਅਮਰੀਕਾ 'ਚ ਬੜੇ ਸਿਆਣੇ ਲੋਕ ਹੈ ਜਿਹੜੇ ਦੇਖਦੇ ਆ ਵੀ ਇਹ ਟਰੰਪ ਦੀ ਤਾਨਾਸ਼ਾਹੀ ਹੈ।
ਜੀ। ਅੱਛਾ ਰੁਪਿੰਦਰ ਭਾਜੀ, ਬਹੁਤੇ ਅਮਰੀਕਨ ਨੇ ਜਿਹੜੇ ਉਹ ਟਰੰਪ ਦੇ ਟੈਰਿਫਾਂ ਦੇ ਹੱਕ ਵਿੱਚ ਨਹੀਂ। 52% ਤੋਂ ਵੱਧ ਜਿਹੜੇ ਲੋਕੀ ਨੇ ਉਹ ਇਸ ਗੱਲ ਦੇ ਪੱਖ 'ਚ ਆਏ ਨੇ ਵੀ ਇਹ ਟੈਰਿਫ ਬਿਲਕੁਲ ਅਣਮਨੁੱਖੀ ਨੇ, ਨਾਮਨਜ਼ੂਰ ਨੇ। ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ?
ਬਿਲਕੁਲ। ਹੁਣ ਤੁਸੀਂ ਦੇਖੋ, ਟਰੰਪ ਦਾ ਸਭ ਤੋਂ ਵੱਡਾ ਸਪੋਰਟਰ ਜਿਹੜਾ, ਜਿਹਨੇ ਸਭ ਤੋਂ ਜ਼ਿਆਦਾ ਕੰਟਰੀਬਿਊਟ ਕੀਤਾ ਉਹਦੇ ਕੈਂਪੇਨ 'ਚ, ਉਹਦਾ ਕੀ ਨਾਂ ਹੈ? ਐਲਨ ਮਸਕ। ਐਲਨ ਮਸਕ ਨੇ ਪਰਸਨਲੀ ਅਪੀਲ ਕੀਤੀ। ਐਲਨ ਮਸਕ ਦਾ ਜਿਹੜਾ ਭਰਾ ਹੈ, ਉਹਨੇ ਮਤਲਬ ਟਰੰਪ ਨੂੰ ਬੜੇ ਕੜੇ ਸ਼ਬਦਾਂ ਦੇ ਵਿੱਚ ਕਿਹਾ ਵੀ ਟੈਰਿਫ ਗਲਤ ਨੇ। ਐਲਨ ਮਸਕ ਨੇ ਨਵਾਰੋ ਜਿਹੜਾ, ਪੀਟਰ ਨਵਾਰੋ, ਜਿਹੜਾ ਟਰੰਪ ਦੇ ਟੈਰਿਫਸ ਦਾ ਆਰਕੀਟੈਕਟ ਹੈ, ਉਹਨੂੰ ਉਹਨੇ ਮੋਰੋਨ ਕਹਿਤਾ ਵੀ ਬੇਵਕੂਫ ਹੈ ਇਹ, ਪਾਗਲ ਹੈ। ਸੋ ਅਮਰੀਕਨਸ ਨੂੰ ਪਤਾ ਹੈ ਟੈਰਿਫ ਨਾਲ ਉਹਨਾਂ ਦਾ ਕੋਈ ਭਲਾ ਨਹੀਂ ਹੋਣਾ, ਜਿਹੜੀ ਚੀਜ਼ ਇੰਪੋਰਟ ਹੋ ਰਹੀ ਹੈ ਉਹ ਮਹਿੰਗੀ ਹੋ ਜਾਣੀ ਹੈ। ਦੇਖੋ, ਇੱਥੋਂ ਤੱਕ ਹੈ ਜਿਹੜੇ ਪ੍ਰੈਜ਼ੀਡੈਂਟ ਓਬਾਮਾ ਹੈ, ਰਾਈਟ, ਉਹ ਓਪਨਲੀ ਔਨ ਰਿਕਾਰਡ ਆ ਗਏ ਹੈ ਯੂਨੀਵਰਸਿਟੀਆਂ ਦੇ ਡਿਫੈਂਸ ਤੇ। ਠੀਕ ਹੈ ਜੀ। ਉਹਨਾਂ ਨੇ ਕਿਹਾ ਵੀ ਜਿੱਦਾਂ ਹਾਰਵਰਡ ਨੇ ਅਪੋਜ਼ ਕੀਤਾ, ਉਹ ਕਹਿੰਦੇ let's hope other institutes follow the suit, ਵੀ ਬਾਕੀ ਵੀ ਇਹਨਾਂ ਵਾਂਗ ਕਰਨਗੇ। ਸੋ ਟਰੰਪ ਦੀ ਜਿਹੜੀ ਪਾਲਿਸੀਜ਼ ਹੈ ਉਹ ਅਮਰੀਕਨਸ ਹੀ ਅਪੋਜ਼ ਕਰਨਗੇ, ਤਾਂ ਹੀ ਜਿੰਨਾ ਮਰਜ਼ੀ ਇੰਡੀਆ 'ਚ ਅਸੀਂ ਅਪੋਜ਼ ਕਰੀ ਜਾਈਏ, ਟਰੰਪ ਤੇ ਕੋਈ ਅਸਰ ਨਹੀਂ ਹੈ, ਪਰ ਜਿਹੜੀ ਉਹਦੀ ਲੋਕਲ ਆਪੋਜੀਸ਼ਨ ਹੈ, ਹੁਣ ਓਬਾਮਾ ਵਰਗੇ ਖੜੇ ਹੋ ਗਏ ਹਾਰਵਰਡ ਤੇ ਪਿੱਛੇ। ਹੁਣ ਹਾਰਵਰਡ ਐਡੀ ਲਿਆਕਤ ਵਾਲੀ ਹੈ, ਉਹਨਾਂ ਦੇ ਜਿਹੜੇ ਅੱਜ ਤੱਕ ਦੇ ਐਕਸ ਸਟੂਡੈਂਟ ਨੇ, ਰਾਈਟ, ਜਿਹੜੀ ਉਹਨਾਂ ਦੀ ਐਲੂਮਨਾਈ ਹੈ ਉਹ ਬੜੀ ਪਾਵਰਫੁਲ ਹੈ। Who's who of the world Harvards ਤੋਂ ਹੁੰਦੇ ਆ ਜਾਂ ਆਈਵੀ ਲੀਗਸ ਤੋਂ ਹੁੰਦੇ ਆ। ਜੇ ਆਈਵੀ ਲੀਗ ਯੂਨੀਵਰਸਿਟੀਜ਼, ਯੇਲ, ਹਾਰਵਰਡ ਇਹ ਅਪੋਜ਼ ਕਰਨ ਲੱਗ ਗਿਆ, ਇਹਨਾਂ ਦੇ ਪਿੱਛੇ ਓਬਾਮਾ ਆ ਗਿਆ, ਇਹ ਮੂਵਮੈਂਟ ਬਣੂਗੀ। ਮਤਲਬ everywhere Trump is getting opposed, not only in China through tariffs, Trump is getting opposed locally also. ਅੱਛਾ, ਹੁਣ ਤੁਸੀਂ ਦੇਖੋ, ਇੱਕ ਆਰਗੇਨਾਈਜੇਸ਼ਨ ਹੈ, ਉਹਨਾਂ ਨੇ ਟੈਰਿਫ ਦੇ ਅਗੇਂਸਟ ਸਿਊ ਕੀਤਾ ਟਰੰਪ ਨੂੰ, because ਉਹ ਆਰਗੇਨਾਈਜੇਸ਼ਨ ਜਿਹੜੀ ਆ ਛੋਟੇ ਇੰਪੋਰਟਰਸ ਦੀ ਆ। ਉਹ ਕਹਿੰਦੇ ਵੀ ਸਾਡਾ ਬਿਜ਼ਨਸ ਹੈ, ਅਸੀਂ ਇੱਕ ਚੀਜ਼ ਇੰਪੋਰਟ ਕਰਦੇ ਹਾਂ, ਸਾਡੀ ਲਾਈਵਲੀਹੁੱਡ ਤੁਸੀਂ ਖਤਮ ਕਰ ਰਹੇ ਹੋ with tariffs. So Trump is getting opposed by everywhere. ਹਾਂ।
ਜੀ। ਸੋ ਉਮੀਦ ਕਰਦੇ ਹਾਂ ਕੈਨੇਡਾ ਵਿੱਚ ਇਲੈਕਸ਼ਨਸ ਤੋਂ ਬਾਅਦ ਪੰਜਾਬੀਆਂ ਲਈ ਖਾਸ ਮੌਕੇ, ਚਾਹੇ ਵੀਜ਼ੇ ਨੂੰ ਲੈ ਕੇ, ਚਾਹੇ ਐਜੂਕੇਸ਼ਨ ਪਾਲਿਸੀਜ਼ ਨੂੰ ਲੈ ਕੇ, ਚਾਹੇ ਰੁਜ਼ਗਾਰ ਨੂੰ ਲੈ ਕੇ, ਉਹ ਪ੍ਰਾਪਤ ਹੋਣਗੇ। Thank you, ਧੰਨਵਾਦ।